ਬਹੁਤ ਜ਼ਿਆਦਾ ਪਾਣੀ ਹੈ, ਬਹੁਤ ਹੀ ਭਰੀ ਹੋਈ ਹੈ। ਇਹ ਪਿਛਲੀ ਵਾਰ 2023 ਦੇ ਵਿੱਚ ਜਿਹੜਾ ਪਾਣੀ ਆਇਆ ਸੀ, ਓਨਾ ਪਾਣੀ ਤਾਂ ਇਹਦੇ ਹੁਣ ਆਇਆ ਹੋਇਆ ਏ। ਇਹ ਤਾਂ ਹੁਣ ਬੰਨ੍ਹ ਮਜ਼ਬੂਤ ਕਰਕੇ ਰੁਕਿਆ ਹੋਇਆ ਹੈ।
ਟੁੱਟੇਗਾ ਜੇ ਟੁੱਟਿਆ ਤੇ ਵੇਖੀ ਉਹ ਜਿਹੜਾ।
ਹਾਂ, ਉਹ ਬੰਨ੍ਹ ਕਮਜ਼ੋਰ ਏ।
ਹਾਂ।
ਉੱਥੇ ਪੱਥਰ ਥੱਲੇ ਰਹਿ ਗਏ ਮੈਨੂੰ ਲੱਗਦਾ।
ਜੇ 24-25 ਫੁੱਟ ਚੜ੍ਹ ਗਈ ਨਾ, ਹਾਂ, ਉਦੋਂ ਡੁੱਬੇਗਾ ਉਹ ਪਿੰਡ ਪਰਾਂ ਫੂਸ ਮੰਡੀ।
ਹਾਂ, ਕਿਉਂਕਿ ਉਹ ਬੰਨ੍ਹ ਤੇ ਮਿੱਟੀ ਹੋਰ ਚਾਹੀਦੀ ਹੈ ਨਾ।
ਹਾਂ।
ਜਿਹੜੇ ਪਿਛਲੀ ਵਾਰ ਬੰਨ੍ਹ ਸੀਗੇ ਉਹ ਮਜ਼ਬੂਤ ਹੈ ਧਰਮਪਾਲ, ਉਹ ਉੱਥੇ ਕੀਤੇ ਹੋਏ, ਉੱਥੇ ਖੜ੍ਹੇ ਹੋਏ ਆ ਲੋਕ। ਤੇ ਆਹ ਵੀ ਇੱਥੋਂ ਵੀ ਵੈਸੇ ਮਜ਼ਬੂਤ ਆ, ਪੱਥਰ ਪੁੱਥਰ ਲਾ ਛੱਡੇ। ਜੇ ਇਹਦੂੰ ਉੱਪਰ ਪਾਣੀ ਜਾਂਦਾ ਨਾ, ਫਿਰ ਧਰਮਪਾਲ ਟੁੱਟਣ ਦਾ ਖਤਰਾ ਹੋਵੇ। ਉਹ ਵੇਖੀਂ, ਉਹ ਖੱਡ ਜਿਹੀ ਪਈ ਨਾ, ਉਹ ਵੇਖ, ਉਹ ਕਿ ਗਾਂ ਏ ਉਹ, ਮੈਨੂੰ ਐਂ ਲੱਗਿਆ ਕਿਤੇ ਖੱਡ ਪਈ ਇਹਦੇ 'ਚ, ਕੈਮਰੇ 'ਚ ਖੱਡ ਹੀ ਦਿਖਦੀ ਏ।
ਜਿਹੜੇ ਪੱਥਰ ਏ, ਉਹ ਪੱਥਰ 22-23 ਫੁੱਟ ਤੇ ਆ।
ਬਹੁਤ ਜ਼ਿਆਦਾ ਫਿਰ ਉੱਚੇ ਯਾਰ। ਹਾਂ, ਹੁਣ ਉਹ 21 ਫੁੱਟ ਤੇ ਚੱਲ ਰਿਹਾ ਹੈ। ਬਹੁਤ ਜ਼ਿਆਦਾ ਪਾਣੀ ਆ ਰਿਹਾ ਘੱਗਰ ਦੇ ਵਿੱਚ, ਇਸ ਟਾਈਮ ਪਾਣੀ ਬਹੁਤ ਛੱਡਿਆ ਜਾ ਰਿਹਾ ਹੈ। ਤੇ ਹਾਂ, ਇਹ ਪਾਣੀ ਹੁਣ ਲੋਕਾਂ ਦੀਆਂ ਰਾਤਾਂ ਦੀਆਂ ਨੀਂਦਰਾਂ ਉੱਡ ਗਈਆਂ ਨੇ। ਪਾਣੀ ਜੇ ਤਾਂ ਘਟਦਾ ਫੇਰ ਹੀ ਬਚਾਅ ਹੋ ਸਕਦਾ ਹੈ, ਨਹੀਂ ਤੇ ਪਾਣੀ ਸ਼ਹਿਰ ਨੂੰ ਵੀ ਡੋਬ ਸਕਦਾ ਹੈ। ਸ਼ਹਿਰ। ਆਹ ਵੇਖੋ, ਤੁਸੀਂ ਪਾਣੀ ਦੇਖ ਸਕਦੇ ਹੋ। ਅੱਜ ਇਸ ਟਾਈਮ 21 ਫੁੱਟ ਪਾਣੀ ਹੈ ਤੇ ਬਹੁਤ ਜ਼ਿਆਦਾ ਪਾਣੀ ਤੇਜ਼ ਆ ਰਿਹਾ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਸੰਗਤ ਪਹੁੰਚੀ ਹੋਈ ਹੈ ਸਰਦੂਲਗੜ੍ਹ ਸ਼ਹਿਰ ਦੇ ਵਿੱਚ। ਤੇ ਟਰਾਲੀਆਂ, ਟਰੈਕਟਰ ਟਰਾਲੀਆਂ ਮਿੱਟੀ ਲਿਆ ਲਿਆ ਕੇ ਬੰਨਾਂ ਦੇ ਉੱਪਰ, ਜੋ 2023 ਦੇ ਵਿੱਚ ਬੰਨ੍ਹ ਟੁੱਟੇ ਸੀ, ਉਹਨਾਂ ਬੰਨਾਂ ਦੇ ਉੱਪਰ ਮਿੱਟੀ ਪਾ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਟਰੈਕਟਰ, ਟਰਾਲੀਆਂ, ਜੇਸੀਬੀਆਂ ਬਹੁਤ ਸਾਰੀਆਂ ਇੱਥੇ ਪ੍ਰਬੰਧ ਕੀਤੇ ਗਏ ਨੇ। ਤੇ ਬਹੁਤ ਜ਼ਿਆਦਾ ਪਾਣੀ ਆ, ਦੇਖੋ ਤੁਸੀਂ। ਮੈਂ ਤਾਂ ਹੈਰਾਨ ਰਹਿ ਗਿਆ, ਕੱਲ੍ਹ 19 ਫੁੱਟ ਪਾਣੀ ਸੀਗਾ, ਅੱਜ ਪਾਣੀ ਦਾ ਵਹਾਅ ਵੀ ਤੇਜ਼ ਏ ਤੇ ਪਾਣੀ ਆ ਪੱਥਰਾਂ ਦੇ ਬਰਾਬਰ 21 ਫੁੱਟ ਚੱਲਦਾ ਹੈ। ਤੇ ਟੋਟਲ ਇਹਦੀ ਕਪੈਸਿਟੀ ਹੈਗੀ ਹੈ 24 ਫੁੱਟ ਤੱਕ। ਤੇ 24 ਫੁੱਟ ਤੇ ਜਦੋਂ ਪਾਣੀ ਆ ਗਿਆ ਤੇ ਉਹ ਪੁਲ ਦੇ ਨਾਲ ਲੱਗ ਜਾਣਾ। ਪੁਲ ਦੇ ਜਦੋਂ ਨਾਲ ਲੱਗ ਗਿਆ ਤੇ ਪਿੱਛੇ ਪਾਣੀ ਚੜ੍ਹੇਗਾ। ਜਦੋਂ ਪਾਣੀ ਚੜ੍ਹੇਗਾ ਤੇ ਪਾਣੀ ਬੰਨਾਂ ਨੂੰ ਕਮਜ਼ੋਰ ਕਰੇਗਾ, ਜੋ ਕਿ ਸਰਦੂਲਗੜ੍ਹ ਸ਼ਹਿਰ ਦੇ ਵਿੱਚ ਬਹੁਤ ਖਤਰਾ ਬਣਿਆ ਹੋਇਆ ਹੈ। ਤੇ ਸਰਦੂਲਗੜ੍ਹ ਨੂੰ, ਸ਼ਹਿਰ ਨੂੰ ਬਚਾਉਣ ਵਾਸਤੇ ਸੰਗਤ ਹੁੰਮ ਹੁਮਾ ਕੇ ਆ ਰਹੀ ਹੈ।